ਲੋ ਜੀ, ਟਾਈਮ ਹੋ ਗਿਆ ਪੰਜ ਵੱਜ ਕੇ ਦਸ ਮਿੰਟ ਤੇ ਆਪਾਂ ਰੋਜ਼ ਦੀ ਵਾਂਗੂ ਅੱਜ ਸਾਈਕਲ ਤੇ ਫੇਰ ਜਾਂਦੇ ਆ ਤੇ ਅੱਜ ਮੈਂ ਕਿਹਾ ਬਲੌਗ ਬਣਾ ਲਈਏ। ਤੇ ਹੁਣ ਆਪਾਂ ਬਈ ਚੱਕਦੇ ਹਾਂ ਸਾਈਕਲ। ਆਹ ਖੜਾ ਆਪਣਾ ਬਈ ਸਾਈਕਲ, ਨੇਰੇ 'ਚ ਸਾਨੂੰ ਪਤਾ ਨਹੀਂ ਲੱਗਦਾ, ਆਪਾਂ ਬਾਹਰ ਕੱਢ ਕੇ ਦਿਖਾਉਂਦੇ ਘਰ ਚੋਂ। ਇਹ ਸੀ ਬਈ ਆਪਣਾ ਸਾਈਕਲ। ਇਹ ਖੜੀ ਆਪਣੀ ਬਈ ਰੋਜੀ, ਇਹਦੀ ਡਿਊਟੀ ਇੱਥੇ ਪੱਕੀ ਆ, ਰੋਜ਼ ਖੜਨਾ ਬਈ ਇਹਨੇ ਇੱਥੇ। ਹੁਣ ਨਾਲ ਆਊਗੀ ਜਿੰਨੇ ਤੱਕ ਗੇਟ ਨਹੀਂ ਖੋਲਦੇ ਆਪਾਂ। ਤੇ ਆਪਾਂ ਹੁਣ ਜਾ ਕੇ ਉੱਥੇ ਉਡੀਕ ਕਰਦੇ ਆਂ ਬਈ, ਆਜੋ। ਤੇ ਆ ਬਈ ਡੰਡਾ ਪਾਉਣਾ ਭੁੱਲ ਗਏ ਸੀ ਆਪਾਂ, ਇਹ ਕੁੱਤੇ ਬਿੱਲਿਆਂ ਤੋਂ ਡੰਡਾ ਆਇਆ, ਦੇਖੋ ਚੱਕੋ। ਨਹੀਂ ਆਪਾਂ ਇੱਥੇ ਝੰਡਾ ਲਾ ਲੈਂਦੇ, ਕਿਤੇ ਯਾਤਰਾ ਤੇ ਜਾਣਾ, ਜੇ ਸੈਰ ਕਰਨ ਜਾਣਾ ਆਪਾਂ ਇੱਥੇ ਡੰਡਾ ਲਾ ਲੈਂਦੇ। ਆਪਾਂ ਹੁਣ ਇੱਥੇ ਇੱਕ ਬਾਈ ਦੀ ਉਡੀਕ ਕਰਦੇ ਹਾਂ ਆਪਾਂ, ਇੱਕ ਚਾਚੇ ਦੀ। ਤੇ ਆਪਾਂ ਅੱਜ ਤਿੰਨ ਚਾਰ ਮਿੰਟ ਪਹਿਲਾਂ ਆ ਗਏ ਤੇ ਬਾਕੀ ਆਉਣ ਵਾਲੀ ਆ। ਤੇ ਇੱਥੋਂ ਅਸੀਂ ਇਕੱਠੇ ਹੋ ਜਾਂਦੇ ਹਾਂ ਬਈ ਆਹ ਜਗ੍ਹਾ ਤੋਂ ਆਪਣੀ ਚੱਕੀ ਦੇ ਸਾਹਮਣੇ। ਤੇ ਇੱਕ ਮੁੰਡਾ ਬੱਸ ਸਟੈਂਡ ਅੱਡੇ ਤੇ ਖੜਾ ਤੇ ਮੁੜ ਕੇ ਆਪਾਂ ਚੱਲਾਂਗੇ, ਤੁਹਾਨੂੰ ਦਿਖਾਉਣੇ ਆ ਬਲੌਗ ਕਰਕੇ, ਜੁੜੇ ਰਹੋ। ਲਓ ਜੀ, ਆਪਾਂ ਹੁਣ ਆ ਗਏ ਆ ਰੋਡ ਤੇ। ਇੱਥੇ ਹਰਜੋਤ ਖੜਾ ਹੋਊ, ਆਪਾਂ ਉਹਨੂੰ ਦੇਖਦੇ ਹਾਂ ਕਿੱਥੇ ਖੜਾ ਉਹ। ਨੇਰੇ 'ਚ ਇੱਕ ਸਵੇਰੇ ਸਵੇਰੇ ਪਤਾ ਨਹੀਂ ਲੱਗਦਾ। ਤੇ ਇੱਧਰ ਆ ਗਿਆ ਜੀ ਆਪਣਾ ਪਿੰਡ ਤੇ ਇੱਧਰ ਆ ਗਈ ਵੱਡੀ ਰੋਡ ਤੇ ਇੱਧਰ ਰਾਮਪੁਰਾ ਤੇ ਇੱਧਰ ਬਠਿੰਡਾ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਬਲੌਗ ਦਿਖਾਉਣਾ ਕਿੰਨੇ ਕਿਲੋਮੀਟਰ ਯਾਤਰਾ ਕਰਦੇ ਆ, ਸੈਰ ਕਰਦੇ ਆ, ਤੇ ਬਾਕੀ ਤੁਸੀਂ ਦੇਖੀ ਜਾਓ। ਤੇ ਆ ਬਾਈ ਦੀਪ ਆ, ਉਹ ਚਾਚਾ ਜੀ, ਤੇ ਆ ਬਾਈ ਆਪਣਾ ਹਰਜੋਤ ਆ।
ਕਿਉਂ ਜੀ?
ਕਿਉਂ ਬਈ ਹਰਜੋਤ, ਕਿਵੇਂ?
ਠੀਕ ਆ ਬਾਈ ਜੀ, ਤੁਸੀਂ ਦੱਸੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ ਜੀ।
ਅੱਜ ਬਾਈ ਅੱਜ ਬਾਈ ਦਾ ਦੂਜਾ ਦਿਨ ਆ ਜੀ, ਹਨਾ?
ਹਾਂ ਜੀ ਹਾਂ, ਹਾਂ ਜੀ ਹਾਂ, ਬਹੁਤ ਹੀ ਆਨੰਦ ਸਕੂਨ ਮਿਲਦਾ ਜੀ ਸੁਬਾਹ ਦੀ ਸੈਰ ਕਰਕੇ ਜੀ।
ਤੇ ਕਿਵੇਂ? ਵਾਹ ਜੀ ਵਾਹ, ਠੀਕ ਹੈ ਯਾਰ।
ਹਾਂ ਜੀ ਹਾਂ,
ਕੱਲ ਇੱਧਰ ਰੋਡ ਤੇ ਗਏ ਸੀ, ਕਹਿੰਦਾ ਖੜਕਾ ਬਾਹਲਾ, ਤੇ ਮੈਂ ਕਿਹਾ ਚੱਲ ਆਪਾਂ ਪੁਰਾਣੇ ਰੂਟ ਹੀ ਚੱਲਦੇ ਆ। ਦੇਖੋ ਚਿੜੀਆਂ ਦੀ ਚੂੰ ਚੂੰ, ਹਨਾ, ਆਹ ਬਹੁਤ ਫਰਕ ਪੈ ਜਾਂਦਾ।
ਹਾਂ ਜੀ ਹਾਂ, ਦੇਖੋ ਜੀ ਵਧੀਆ ਆਸੇ ਪਾਸੇ ਕੋਲੇ ਵਧੀਆ ਜੀ ਝੋਨਾ ਜੀ।
ਹੂੰ ਕੱਲ ਤਾਂ ਉਹ ਹਾਰਨ ਵਾਲੇ ਵੱਜਦਾ ਰੋਡ ਤੇ।
ਹਾਂ ਜੀ ਹਾਂ, ਕੱਲ ਹਾਰਨ ਵਾਲੀ ਵੱਜੀ ਆਨੰਦ ਘੱਟ ਆਇਆ ਜੀ।
ਹਾਂ, ਆਹ ਤਾਂ ਹੈ। ਤੇ ਆ ਮੂਹਰੇ ਬਾਈ ਦੀਪ ਜਾਂਦਾ ਤੇ ਚਾਚਾ ਜੀ ਜਾਂਦੇ ਨੇ। ਤੇ ਇੱਥੇ ਲਗਭਗ ਤੇਰਾਂ ਕੁ ਕਿਲੋਮੀਟਰ ਹੋ ਜਾਂਦਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਜਾ ਕੇ। ਬਈ ਯਾਰ ਜਗ੍ਹਾ ਚੈੱਕ ਕਰੋ, ਕਿੰਨੀ ਚਿੜੀਆਂ ਦੀ ਚੂੰ ਚੂੰ ਹੁੰਦੀ ਤੇ ਕਿੰਨੀ ਵਧੀਆ ਸ਼ਾਂਤੀ ਵਾਲੀ ਜਗ੍ਹਾ ਵਾ। ਹੈਂ, ਦੇਖੋ ਇੱਧਰ ਆ ਗਿਆ ਬਈ ਸੂਆ ਤੇ ਆ ਗਿਆ ਸਕੂਲ ਪ੍ਰਾਇਮਰੀ।
ਤੇ ਬਾਕੀ ਤੁਸੀਂ ਜਗ੍ਹਾ ਚੈੱਕ ਕਰੋ, ਪੂਰੀ ਵਧੀਆ ਜਗ੍ਹਾ। ਸਵੇਰੇ ਅਸੀਂ ਆਹੀ ਰੂਟ ਆਉਂਦੇ ਹੁੰਦੇ ਸੀ ਪਹਿਲਾਂ, ਤੇ ਬਾਕੀ ਹੁਣ ਅਸੀਂ ਮਹੀਨੇ ਕੁ ਦਾ ਰੂਟ ਬਦਲ ਲਿਆ ਸੀ। ਤੇ ਆਹ ਰੂਟ ਤਾਂ ਬਾਈ ਰੂਟ ਵਾਲੀ ਗੱਲ ਹੀ ਬਹੁਤ ਵਧੀਆ ਆਨੰਦ ਆਉਂਦਾ ਇੱਥੇ ਰੂਟ ਦਾ। ਤੇ ਆਹ ਦੇਖੋ ਆਪਣੇ ਤਿੰਨ ਚੋਬਰ ਜਾਂਦੇ ਹੋਏ ਮੂਹਰੇ ਤੇ ਚੌਥੇ ਆਪਾਂ। ਤੇ ਪਹਿਲਾਂ ਅਸੀਂ ਹੁੰਦੇ ਸੀ ਦੋ, ਮੈਂ ਤੇ ਬਾਈ ਦੀਪ, ਫਿਰ ਚਾਚਾ ਜੀ ਆਏ, ਫਿਰ ਆਹ ਹਰਜੋਤ ਆ ਗਿਆ। ਹੁਣ ਅਸੀਂ ਚਾਰ ਜਾਣੇ ਹੋ ਗਏ ਤੇ ਮੈਨੂੰ ਲੱਗਦਾ ਹੌਲੀ ਹੌਲੀ ਛੇ ਸੱਤ ਵੀ ਹੋ ਜਾਣਗੇ, ਪਰ ਟਾਈਮ ਲੱਗੂਗਾ। ਬਾਕੀ ਦੇਖੋ, ਲਓ ਜੀ, ਵਾਹਿਗੁਰੂ। ਤੇ ਇੱਧਰ ਜੀ ਛੋਟਾ ਗੁਰੂਸਰ ਗੁਰਦੁਆਰੇ ਆ, ਤੇ ਇੱਧਰ ਆਪਣਾ ਸੂਆ ਆ ਗਿਆ। ਤੇ ਆਪਾਂ ਬਸ ਉੱਥੇ ਬੋਰਡ ਦੇ ਆਪ ਉੱਥੇ ਦੋ ਕੁ ਮਿੰਟ ਖੜਦੇ ਹੁੰਦੇ, ਪਾਣੀ ਪੂਣੀ ਪੀਂਦੇ ਹੁੰਦੇ ਆ। ਤੇ ਬਾਕੀ ਤੁਹਾਨੂੰ ਉਦੋਂ ਗੱਲਾਂ ਕਰਾਵਾਂਗੇ ਚਾਚਾ ਜੀ ਨਾਲ, ਨਾਲੇ ਬਾਈ ਦੀਪ ਨਾਲ। ਹਾਂ ਵੀ ਹਰਜੋਤ, ਕੀ ਕਹਿਣਾ ਚਾਹਣਾ?
ਹੋਰ ਜੀ ਠੀਕ ਹੈ ਜੀ, ਬਸ ਵਧੀਆ ਆਨੰਦ ਆਈ ਜਾਂਦਾ ਜੀ।
ਅੱਛਾ, ਤੇ ਹੋਰ ਤੂੰ ਕੀ ਸਲਾਹ ਦੇਣਾ ਚਾਹਣਾ ਜਿਹੜੇ ਆਪਣੇ ਪਿੰਡ ਦੇ ਜਿਨ੍ਹਾਂ ਕੋਲ ਸਾਈਕਲ ਹੈਗੇ ਆ?
ਹਾਂ ਜੀ ਹਾਂ। ਸਲਾਹ ਮੈਂ ਇਹੀ ਦੇਣਾ ਚਾਹੁੰਦਾ ਜੀ ਨੌਜਵਾਨ ਪੀੜ੍ਹੀ ਨੂੰ ਜੀ, ਵੱਧ ਤੋਂ ਵੱਧ ਸਾਡੇ Happy Cycling Vlog ਦੇ ਨਾਲ ਜੁੜੋ ਜੀ।
ਅੱਛਾ, ਵਾਹ ਜੀ ਵਾਹ,
ਆਪਾਂ ਜੋ ਕਿ ਵਧੀਆ ਕੰਮ ਕਰੀਏ ਜੀ, ਸਾਈਕਲ ਆਪਾਂ ਵੱਧ ਤੋਂ ਵੱਧ ਯਾਨੀ ਇਕੱਠੇ ਹੋ ਕੇ ਚਲਾਈਏ।
ਹਾਂ ਹਾਂ ਠੀਕ ਆ।
ਹਾਂ ਜੀ ਹਾਂ।
ਆਪਾਂ ਹੁਣ ਬੰਦੇ ਕਰੀ ਜਾਂਦੇ ਆ, ਆਪਾਂ ਤਿਆਰ ਆਏ ਤਾਂ, ਪਰ ਬੰਦੇ ਨਾ ਰਾਤ ਨੂੰ ਤਾਂ ਹੋ ਜਾਂਦੇ ਤਿਆਰ ਸੱਤ ਕੁ ਵਜੇ, ਸਵੇਰੇ ਮਿਸ ਮਾਰ ਜਾਂਦੇ ਆ।
ਹਾਂ ਜੀ ਹਾਂ।
ਹੈਂ,
ਸਹੀ ਗੱਲ ਹੈ, ਜਮਾ ਸਹੀ ਗੱਲ ਹੈ ਜੀ।
ਦੇਖਦੇ ਆ ਬਾਕੀ ਆਪਾਂ।
ਚਲੋ ਜੀ,
ਆ ਦੇਖੋ ਜੀ ਆਪਣੇ ਨੌਜਵਾਨ ਫਿੱਟ ਹੁੰਦੇ ਹੋਏ। ਆ ਬਾਈ ਆਪਣਾ, ਉਧਰ ਚਾਚਾ ਜੀ ਥੋੜੇ ਢਿੱਲੇ ਚੱਲਦੇ ਆ। ਤੇ ਆ ਖੜੇ ਜੀ ਆਪਣੇ ਸਾਈਕਲ, ਤੇ ਇੱਧਰ ਹੈਗਾ ਜੀ ਗੁਰੂਸਰ ਗੁਰਦੁਆਰਾ ਸਾਹਿਬ। ਤੇ ਆ ਕਿਸੇ ਨੇ ਟੂਣਾ ਵੀ ਕੀਤਾ ਪਿਆ, ਆਹ ਦੇਖੋ ਟੂਣਾ ਵੀ ਕੀਤਾ ਪਿਆ ਵੀ ਕਿਸੇ ਨੇ। ਦੇਖ ਰਹੇ ਤੇ ਕੀ ਕੂ ਆ, ਲੱਡੂ ਲੁੱਡੂ ਹੀ ਹੋਣਗੇ ਨਾ ਜੀ?
ਦੇਖ ਲਓ ਜੀ ਕੋਲੇ ਜਾ ਕੇ।
ਹੈ ਤੂੰ ਦੇਖ ਫਿਰ। ਇੱਧਰ ਆ ਗਏ ਆਪਾਂ ਵੱਡੇ ਗੁਰੂ ਸਰ, ਤੇ ਕਰੋ ਦਰਸ਼ਨ। ਦੇਖੋ ਤੁਸੀਂ ਜਗ੍ਹਾ ਚੈੱਕ ਕਰੋ ਜੀ, ਆਸੇ ਪਾਸੇ ਵਧੀਆ ਦਰਖਤ ਲੱਗੇ ਹੋਏ। ਉਹ ਬਈ ਤੇ ਦਿਨ ਵੀ ਚੜ ਗਿਆ ਤੇ ਦਰਖਤਾਂ 'ਚ ਪਤਾ ਹੀ ਨਹੀਂ ਲੱਗਿਆ, ਦਰਖਤ ਵਾਲੇ ਸੀ ਨਾ ਸੜਕਾਂ ਤੇ, ਪਤਾ ਹੀ ਨਹੀਂ ਲੱਗਿਆ। ਜਦੋਂ ਰੋਡ ਤੇ ਉਦੋਂ ਪਤਾ ਲੱਗਿਆ ਬਈ ਦਿਨ ਤਾਂ ਚੜਿਆ ਪਿਆ। ਤੇ ਆਹ ਦੇਖੋ ਬਈ ਰੋਡ ਤੇ ਆ ਗਏ, ਹੁਣ ਆਪਾਂ ਸੌਂਦੇ ਵਿੱਚ ਹੀ ਚੱਲਾਂਗੇ। ਬਾਕੀ ਦੇਖੀ ਜਾਓ ਤੁਸੀਂ, ਉਧਰੋਂ ਪਿੰਡ ਦਾ ਆਪਣਾ ਉਧਰਲੀ ਸਾਈਡ ਹੀ ਆਏ ਤਾਂ, ਬਾਕੀ ਰੋਡ ਕਰਕੇ ਆਪਾਂ ਪਿੰਡਾਂ ਵਿੱਚ ਦੀ ਵਧੀਆ ਲੱਗਦਾ ਜਾ ਕੇ। ਹਾਂਜੀ, ਤੇ ਆਪਾਂ ਹੁਣ ਬਠਿੰਡੇ ਨੂੰ ਫੇਰ ਕੱਟਤਾ ਤੇ ਆਪਾਂ ਇੱਧਰ ਹੀ ਆ ਜੀ ਗੁਰਦੁਆਰਾ ਸਾਹਿਬ ਦੇ ਗੁਰੂਸਰ। ਉਹ ਮਹਾਰਾਜ ਨੂੰ ਵੀ ਜਾਂਦਾ ਗੁਰੂ ਸਾਹਿਬ, ਗੁਰੂ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਨੂੰ ਜਾਂਦਾ। ਤੇ ਹੁਣ ਆਪਾਂ ਇੱਧਰ ਮੁੜਾਂਗੇ ਖੱਬੇ ਹੱਥ, ਸੌਂਦੇ ਵਿੱਚ ਹੀ ਜਾ ਕੇ ਫਿਰ ਚੱਲਾਂਗੇ ਵੀ ਪਿੰਡ। ਆਹ ਮੋੜ ਲਈ ਗੱਡੀ ਦੇਖੋ।
ਮੈਂ ਕਹਿੰਦਾ ਜੀ ਇੱਕ ਮੈਂ ਪਹਿਲਾਂ ਵੀ ਲਿਆ ਸੀ ਜੀ, ਉਹ ਪਾਹ
ਤੇ ਆਪਣਾ ਪਿੰਡ ਦੇਖੋ। ਤੇ ਅੱਜ ਮੌਸਮ ਵੀ ਠੀਕ ਆ, ਬੱਦਲਬਾਈ ਹੋਈ ਪਈ ਆ। ਬਾਕੀ ਆਪਣੇ ਪਿੰਡ ਵੀ ਵਧੀਆ ਹੈ, ਸ਼ਾਂਤੀ ਆ। ਤੇ ਚੈੱਕ ਕਰੋ।
ਠੀਕ ਹੈ
ਮੁੰਡੇ ਆਪਣੇ।
ਹਾਂ ਜੀ ਹਾਂ, ਠੀਕ ਹੈ ਜੀ।
ਠੀਕ ਹੈ ਜੀ, ਚੱਲ ਠੀਕ ਹੈ ਜੀ। ਲਓ ਬਈ, ਚਾਰ ਜਣੇ ਕਰਦੇ ਕਰਦੇ ਦੋ ਹੀ ਰਹਿ ਗਏ ਤੇ ਬਸ ਹੁਣ ਇੱਥੇ ਆ ਕੇ ਆਪਾਂ ਇਕੱਲੇ ਹੀ ਰਹਿ ਜਾਂਗੇ।
ਹਾਂ ਜੀ ਹਾਂ,
ਕਿਉਂ, ਕਿਵੇਂ ਲੱਗਿਆ?
ਬਹੁਤ ਹੀ ਸਕੂਨ, ਬਹੁਤ ਹੀ ਆਨੰਦ ਭਰਿਆ ਮਾਹੌਲ ਸੀ ਜੀ, ਬਹੁਤ ਹੀ ਵਧੀਆ ਬੰਦੇ ਸੀ ਜੀ ਗਰੁੱਪ ਦੇ।
ਅੱਛਾ, ਠੀਕ ਆ। ਆਹੇ ਤੇ ਇੱਕ ਬੰਦਾ ਫਿਰ ਹੋਰ ਲਿਆ ਫਿਰ ਹੈ।
ਹੁਣ ਆਪਾਂ ਹੌਲੀ ਹੌਲੀ ਪਿੰਡ ਦੇ ਨੌਜਵਾਨ ਮੁੰਡੇ ਇਕੱਠੇ ਕਰਾਂਗੇ ਜੀ।
ਬਸ ਠੀਕ ਆ।
ਹੋਰ ਇਕੱਤੀ ਤਰੀਕ ਨੂੰ ਆਪਾਂ ਬਠਿੰਡੇ ਪਹੁੰਚ ਰਹੇ ਹਾਂ ਜੀ, ਵੱਧ ਤੋਂ ਵੱਧ ਉੱਥੇ ਪਹੁੰਚਿਓ ਜੀ, ਦੇਖਿਓ ਜੀ ਸਾਨੂੰ ਸਾਈਕਲਿੰਗ ਕਰਦਿਆਂ ਨੂੰ ਜੀ।
ਹਾਂ, ਬਸ ਠੀਕ ਆ, ਬਸ ਠੀਕ ਆ। ਉਹਦੇ ਆਪਾਂ ਬਲੌਗ ਵਧੀਆ ਬਣਾਵਾਂਗੇ ਉਹਦੇ।
ਹਾਂ ਜੀ ਹਾਂ, ਓਕੇ ਜੀ।
ਠੀਕ ਆ, ਚੱਲ ਠੀਕ ਆ। ਤੇ ਆ ਵੀ ਆਪਦਾ ਕੰਮ ਕਰਨ ਲੱਗੇ ਭਾਈ। ਤੇ ਬਾਕੀ ਇਹਨਾਂ ਦਾ ਕੰਮ ਹੀ ਇਹਨਾਂ ਦਾ ਦਾਣਾ ਹੀ ਇਕੱਠੇ ਕਰਨੇ ਦਾ ਤੇ ਆਪਣਾ ਦਾਣਾ ਕੱਢਣ ਦਾ। ਤੇ ਬਾਕੀ ਜਿਹੜੀ ਕੋਈ ਟੁੱਟ ਫੁੱਟ ਹੋ ਜਾਂਦੀ ਆ, ਆਪਾਂ ਇੱਥੇ ਸੁੱਟ ਦਿੰਦੇ ਆ ਬਈ। ਕੀੜੇ ਵਧੀਆ ਚੁਗੀ ਜਾਂਦੇ ਆ, ਇਕੱਠੇ ਕਰੀ ਜਾਂਦੇ ਆ, ਆਪਦੇ ਢਿੱਡ ਪਾਲੀ ਜਾਂਦੇ ਆ। ਆ ਆ ਗਿਆ ਜੀ ਹਰਜੋਤ, ਕਹਿੰਦਾ ਘਰੇ ਜੀ ਨੀ ਲੱਗਦਾ, ਕਹਿੰਦਾ ਸਾਈਕਲ ਚਲਾ ਕੇ ਦੇਖ ਲਈਏ ਦੁਬਾਰੇ।
ਸਹੀ ਗੱਲ ਹੈ ਜੀ। ਮੈਂ ਕਿਹਾ ਜੀ ਚੱਲ ਹੈਪੀ ਕੋਲੇ ਜਾਇਆ ਜੀ ਚੱਕੀ ਤੇ ਜੀ।
ਠੀਕ ਹੈ ਫਿਰ, ਆਇਆ ਬਈ ਅੰਦਰ ਆਇਆ, ਇੱਧਰ ਹੀ ਆਇਆ ਆਇਆ ਆਇਆ।
ਆ ਗਏ ਜੀ, ਆ ਗਏ, ਆ ਗਏ ਅੰਦਰ। ਚਲੋ ਜੀ।
ਕਿਉਂ, ਵਧੀਆ ਚੱਲਦਾ ਸਾਈਕਲ?
ਸਾਈਕਲ ਵਧੀਆ ਚੱਲਦਾ ਜੀ ਆਪਣਾ ਪੂਰਾ। ਸਾਈਕਲ ਆਪਾਂ ਨਵਾਂ ਲਿਆ ਬਾਈ ਜੀ।
ਇਹ ਇਹਦੇ ਪ- ਭਾਰ ਤੋਲ ਕੰਡੇ ਤੇ।
ਕੰਡੇ ਤੇ ਜੀ?
ਹਾਂ, ਚੱਲ ਆ ਦੇਖ, ਆਇਆ ਦੇਖਦੇ ਵਜਨ ਦੇਖ, ਵਜਨ ਦੇਖਦੇ।
ਕੰਡੇ ਤੇ ਤੋਲ ਲੈਣੇ ਆ। ਆ ਜਾਓ ਜੀ, ਚਲੋ ਜੀ।
ਮੇਰੇ ਵਾਲੇ ਸਾਈਕਲ ਦਾ ਬਾਰਾਂ ਕਿਲੋ ਆ।
ਫਿਰ ਆਪਣੇ ਲਈ ਦਾ ਵੀ ਇੰਨਾ ਹੀ ਹੋਊ ਬਾਈ ਜੀ।
ਦੇਖਦੇ ਨੇ, ਆਜੋ। ਕਰੋ ਖੜਾ ਸਿੱਧਾ ਸਿੱਧਾ ਸਿੱਧਾ, ਥੱਲਾ ਟਾਇਰ।
ਕਿਵੇਂ ਕਰੀਏ?
ਹਾਂ, ਦੂਜੂ ਦੂਜੂ। ਹਾਂ, ਇਹ ਹੈਗੇ ਜੀ
ਹੱਥ ਦਾ ਭਾਰ ਵੀ ਆ
ਹੱਥ ਨਾਲ ਭਾਰੀ ਹੈ, ਖੜਦਾ ਹੱਥ ਛੱਡ ਦੇ।
ਨਿਕਲਦਾ।
ਤੇਰਾਂ ਕਿਲੋ ਆ,
ਬਾਰਾਂ ਤੇਰਾਂ ਕਿਲੋ ਕਰੀਏ ਜੀ।
ਬਾਰਾਂ ਤੇਰਾਂ ਕਿਲੋ ਦਾ ਸਾਈਕਲ ਆ ਬਾਈ।
ਹਾਂ ਜੀ ਹਾਂ।
ਠੀਕ ਆ ਫਿਰ ਤਾਂ ਆ ਜਾ। ਇਹ ਸੌਕਰ ਆ ਨਾ, ਸੌਕਰ ਕਰਕੇ ਵਜਨ ਵੱਧ ਜਾਂਦਾ ਕਿਲੋ ਕੁ।
ਹਾਂ ਜੀ, ਠੀਕ ਹੈ, ਸਹੀ ਗੱਲ ਹੈ ਜੀ।
ਹਾਂ, ਮੇਰੇ ਵਾਲਾ ਸਾਈਕਲ ਸੌਕਰ ਹੈ ਹੀ ਨਹੀਂ।
ਹਾਂ,
ਬਾਕੀ ਉਹ ਵੀ ਮੇਰੇ ਵਾਲਾ ਸਾਈਕਲ ਕੱਦ ਤੇ ਛੋਟਾ
ਤਾਂ ਛੋਟਾ ਜੀ।
ਹੈ।
ਹਾਂ,
ਆਹ ਖੜਾ ਵੀ ਆਪਣਾ ਸਾਈਕਲ, ਇਹ ਹੈਗਾ ਬਈ ਵੈਕਟਰ ਇਕਾਨਵੇਂ। ਹਰਜੋਤ ਵੀ ਕਹਿੰਦਾ ਮੈਂ ਤਾਂ ਸਾਈਕਲ ਤਿਆਰ ਕਰਾ ਕੇ ਲੈ ਕੇ ਆਉਣਾ। ਕੀ ਕੁਛ ਲਵਾਉਣਾ ਬਾਈ?
ਹੁਣ ਬਾਈ ਜੀ ਇੱਕ ਤਾਂ ਜੀ ਇਹਦੇ ਆਪਾਂ ਲੋਕ ਲਵਾਉਣਾ ਜੀ, ਕਿਉਂਕਿ ਜਦੋਂ ਕਿਤੇ ਆਪਾਂ ਅੰਦਰ ਬਾਹਰ ਜਾਂਦੇ ਆ ਜੀ ਫਿਰ ਆਪਣੀ ਸੇਫਟੀ ਹੋ ਜਾਂਦੀ।
ਠੀਕ, ਜ਼ਰੂ ਜ਼ਰੂਰੀ ਆ ਉਹਦਾ ਬੈਗ।
ਇੱਕ ਆਪਾਂ ਇੱਥੇ ਬੈਗ ਲਵਾਉਣਾ ਜੀ, ਕਿਉਂਕਿ ਹੁਣ ਆਪਾਂ ਸਾਰਾ ਪੰਜਾਬ ਹੀ ਘੁੰਮਣਾ ਜੀ, ਬੈਗ ਦੀ ਆਪਾਂ ਨੂੰ ਲੋੜ ਹੈ ਜੀ।
ਅੱਛਾ,
ਹਾਂ ਜੀ, ਇੱਕ ਕਿਤੇ ਆਪਾਂ ਫੋਨ ਟੰਗਣ ਨੂੰ ਰੱਖਣਾ ਜੀ।
ਹੂੰ, ਬਸ ਠੀਕ ਆ।
ਤੇ ਜੀ ਹੁਣ ਆਪਾਂ ਐਤਵਾਰ ਨੂੰ ਰੱਬ ਸੁੱਖ ਰੱਖੇ, ਆਪਾਂ ਅੜੀ ਸਾਹਿਬ ਵੱਲ ਚੱਲਾਂਗੇ।
ਹੂੰ, ਬਸ
ਸਾਨੂੰ ਵੱਧ ਤੋਂ ਵੱਧ ਵੀਰ ਦੇਖਣ ਉੱਥੇ ਪਹੁੰਚਿਓ ਜੀ, ਠੀਕ ਹੈ ਜੀ।
ਨਹੀਂ, ਸਹੀ ਗੱਲ ਆ। ਨਹੀਂ, ਵਧੀਆ ਗੱਲ ਆ ਤੇਰੀ।
ਹਾਂ ਜੀ ਹਾਂ,
ਸਾਈਕਲ ਬਈ ਆਪਣੇ ਨਾਲ ਕਹਿੰਦਾ ਮੈਂ ਤੇਰੇ ਨਾਲ ਚੱਲਿਆ ਕਰੂੰਗਾ। ਇੱਕ ਸਾਥ ਵੀ ਮਿਲ ਗਿਆ ਤੇ ਇੱਕ ਆੜੀ ਵੀ ਮਿਲ ਗਿਆ, ਇੱਕ ਜਨੂਨ ਵੀ ਤਿਆਰ ਹੋ ਗਿਆ।
ਹਾਂ ਜੀ ਹਾਂ। ਇੱਕ ਜਨੂਨ ਵੀ ਤਿਆਰ ਹੋ ਗਿਆ ਜੀ ਸਾਡੇ ਅੰਦਰ।
ਤੇ ਹੁਣ ਅਸੀਂ ਇਕੱਤੀ ਅਗਸਤ ਨੂੰ ਬਠਿੰਡੇ ਚੱਲਾਂਗੇ।
ਹਾਂ ਜੀ ਹਾਂ।
ਉੱਥੇ ਘੁੱਦੇ ਵਰਗੇ ਰੈਲੀ ਕਰਾ ਰਹੇ ਆ ਸਾਈਕਲਾਂ ਦੀ, ਤੇ ਉੱਥੇ ਜਾ ਕੇ ਉੱਥੇ ਤੁਹਾਨੂੰ ਮਿਲਾਂਗੇ ਜੇ ਘੁੱਦਾ ਮਿਲ।
ਦੇਖੋ ਜੀ ਸਾਈਕਲਾਂ ਦੀ ਜੋੜੀ ਦੇਖੋ ਜੀ ਕਿੰਨੀ ਵਧੀਆ ਲੱਗਦੀ ਹੈ ਜੀ, ਦੇਖੋ ਜੀ।
ਵਧੀਆ ਲੱਗਦੀ ਆ, ਦੇਖੋ ਜੀ, ਚੈੱਕ ਕਰੋ।